ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਅੱਜ ਜਲੰਧਰ ਦੇ ਰੈੱਡ ਕਰਾਸ ਭਵਨ ਦੇ ਵਿੱਚ ਸੈਂਟਰ ਵਾਲਮੀਕੀ ਸਭਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਪ੍ਰੋਗਰਾਮ ਕਰਵਾਇਆ ਜਾਂਦਾ, ਕਿੱਥੇ ਸਾਰੇ ਸਮਾਜ ਇਕੱਠਾ ਕੀਤਾ ਜਾਂਦਾ। ਸਰ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਹੈ ਪ੍ਰੋਗਰਾਮ ਸੈਂਟਰ ਵਾਲਮੀਕੀ ਸਭਾ ਵੱਲੋਂ ਕਰਵਾਇਆ ਜਾਂਦਾ।
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਹਰ ਸਾਲ ਭਗਵਾਨ ਵਾਲਮੀਕੀ ਜੀ ਦੇ ਦਿਹਾੜੇ 'ਤੇ ਇਹ ਜਿਹੜਾ ਸਤਵਾਂ ਜਿਹੜਾ ਅਸੀਂ ਫੰਕਸ਼ਨ ਕਰਾ ਰਹੇ ਹਾਂ ਸੈਂਟਰਲ ਵਾਲਮੀਕਿ ਮਹਾਸਭਾ ਅਤੇ ਫਾਈਟ ਅਗੇਂਸਟ ਕਰਪਸ਼ਨ ਵੱਲੋਂ। ਇਹ ਭਗਵਾਨ ਵਾਲਮੀਕੀ ਜੀ ਪ੍ਰਤੀ ਜਿਹੜੀ ਸ਼ੋਭਾ ਯਾਤਰਾ ਅਤੇ ਜਿਹੜਾ ਸ਼ੁਭ ਦਿਹਾੜੇ 'ਤੇ ਯੋਗਦਾਨ ਕਰਦੇ ਨੇ, ਇਕੱਲੇ ਵਾਲਮੀਕੀ ਸਮਾਜ ਦੇ ਨਹੀਂ, ਸਰਬ ਸਾਂਝੇ ਸਮਾਜ ਦੇ ਜਿਹੜੇ ਸਾਡੇ ਨਾਲ ਚੱਲਦੇ ਨੇ, ਉਹਨਾਂ ਦੇ ਪ੍ਰਤੀ ਇਹ ਜਿਹੜਾ ਸਨਮਾਨ ਸਮਾਰੋਹ ਕਰਾਇਆ ਜਾਂਦਾ, ਜਿਹਦੇ ਵਿੱਚ ਪੂਰੇ ਪੰਜਾਬ ਭਰ ਤੋਂ ਸਰਬ ਸਾਂਝੇ ਸਮਾਜ ਦੀਆਂ ਜਿਹੜੀਆਂ ਜਥੇਬੰਦੀਆਂ ਇੱਥੇ ਸਾਡੇ ਕੋਲ ਆਉਂਦੇ ਨੇ ਅਤੇ ਸਾਰਿਆਂ ਦਾ ਅਸੀਂ ਤਹਿ ਦਿਲੋਂ ਆਪਣਾ ਸਨਮਾਨ ਕਰਦੇ ਹਾਂ, ਆਪਣੀ ਸੰਸਥਾ ਦਾ ਸਨਮਾਨ ਕਰਦੇ ਹਾਂ। ਆਏ ਹੋਏ ਜਿੰਨੇ ਪੰਜਾਬ ਭਰ ਤੋਂ ਸਾਥੀਆਂ ਦਾ ਮੈਂ ਮਨੀਸ਼ ਗਿੱਲ ਆਪਣੀ ਸਭਾ ਵੱਲੋਂ, ਆਪਣੇ ਸਾਥੀਆਂ ਵੱਲੋਂ ਤਹਿ ਦਿਲੋਂ ਜਿਹੜਾ ਧੰਨਵਾਦ ਕਰਦਾ ਹਾਂ। ਸਾਡੇ ਵਿੱਚ ਅਭਿਜੇ ਚੋਪੜਾ ਜੀ, ਜਿਹੜੇ ਡਾਇਰੈਕਟਰ ਨੇ ਪੰਜਾਬ ਕੇਸਰੀ ਦੇ, ਉਹਨਾਂ ਨੇ ਅਤੇ ਸੰਤ ਸਮਾਜ ਨੇ, ਵਾਲਮੀਕੀ ਸਮਾਜ ਦੇ ਜੋਤੀ ਪ੍ਰਜਵਲਿਤ ਜਿਹੜੀ ਕੀਤੀ ਆ, ਉਹਨਾਂ ਦਾ ਆਇਆਂ ਦਾ ਮੈਂ ਤਹਿ ਦਿਲੋਂ ਆਪਣੀ ਤੇ ਆਪਣੀ ਸੰਸਥਾ ਵੱਲੋਂ ਧੰਨਵਾਦ ਕਰਦਾ ਹਾਂ।
ਸਰ, ਇਹ ਕਿਹੜੀ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲਿੱਤਾ ਜਾਂਦਾ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਜਾਂ ਪੂਰੇ ਅਲੱਗ-ਅਲੱਗ ਜਥੇਬੰਦੀਆਂ ਜੋ ਸਮਾਜ ਲਈ ਕੰਮ ਕਰਦੇ ਪਈ ਆ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ?
ਇਹ ਸਰ ਜਿਹੜੇ ਸਰਬ ਸਾਂਝੇ ਸਮਾਜ ਦੇ, ਅਸੀਂ ਜਿਹੜਾ ਸਰਬ ਸਾਂਝੇ ਸਮਾਜ ਨੂੰ ਲੈ ਕੇ ਚੱਲਦੇ ਆ, ਕਿਉਂਕਿ ਜਿਹੜਾ ਭਗਵਾਨ ਵਾਲਮੀਕੀ ਜੀ ਦਾ ਦਿਹਾੜਾ ਜਾਂ ਰਾਮਨੌਮੀ ਜਾਂ ਕੋਈ ਵੀ ਗੁਰਪੁਰਬ ਆ, ਸਾਰਾ ਸਰਬ ਸਾਂਝਾ ਸਮਾਜ ਇਕਜੁੱਟ ਹੋ ਕੇ ਜਿਹੜਾ ਕਿ ਸਾਰੇ ਸ਼ੁਭ ਦਿਹਾੜੇ ਮਨਾਉਂਦਾ। ਇਸ ਕਰਕੇ ਜਿਹੜੇ ਸਰਬ ਸਾਂਝਾ ਸਮਾਜ ਇੱਥੇ ਅਸੀਂ ਜਿਹੜਾ ਸਾਰਿਆਂ ਨੂੰ ਸਨਮਾਨਿਤ ਕਰਦੇ ਹਾਂ ਅਤੇ ਜਿਹੜੇ ਲੋਕ ਭਲਾਈ ਦੇ ਕੰਮ ਕਰਦੇ ਆ ਤੇ ਟੋਟਲ ਸਮਾਜ ਦੇ ਨਾਲ ਚੱਲਦੇ ਆ, ਇੱਥੇ ਇਹ ਜਿਹੜਾ ਇੱਕ ਮੰਚ 'ਤੇ ਇਕੱਠੇ ਕਰਕੇ ਅਸੀਂ ਮੈਸੇਜ ਦਿੰਦੇ ਹਾਂ। ਇੱਥੇ ਭਗਵਾਨ ਵਾਲਮੀਕੀ ਜੀ ਦਾ ਗੁਣਗਾਨ ਹੁੰਦਾ ਅਤੇ ਬਾਬਾ ਸਾਹਿਬ ਦਾ ਜਿਹੜਾ ਐਜੂਕੇਸ਼ਨ 'ਤੇ ਉੱਥੇ ਉਹਨਾਂ ਦਾ ਸਾਰਾ ਗੁਣਗਾਨ ਹੁੰਦਾ ਜੀ।
ਸਰ, ਦੇਖਿਆ ਸਾਰੇ ਸਮਾਜ ਨੂੰ ਤੁਸੀਂ ਇਕੱਠਾ ਕੀਤਾ ਜਾਂਦਾ, ਪੂਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹੇ ਦੀਆਂ ਕਮੇਟੀਆਂ ਨੂੰ ਬੁਲਾਇਆ ਜਾਂਦਾ, ਜੋ ਪੂਰੇ ਸਮਾਜ ਲਈ ਕੰਮ ਕੀਤਾ ਜਾਂਦਾ, ਭਾਵੇਂ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ, ਹੋਰ ਵੀ ਜਥੇਬੰਦੀਆਂ ਨੂੰ ਕਿਹੜਾ ਸਨਮਾਨਿਤ ਕੀਤਾ ਗਿਆ?
ਦੇਖੋ ਜੀ, ਸਭ ਤੋਂ ਪਹਿਲੇ ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਇੱਥੇ ਭਾਵੇਂ ਕੋਈ ਹਿੰਦੂ ਹੋਵੇ, ਮੁਸਲਮ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਤੁਸੀਂ ਦੇਖੋਗੇ, ਤੁਸੀਂ ਦੇਖਿਆ ਵੀ ਹੈ, ਹਰ ਸਾਲ ਦੀ ਤਰ੍ਹਾਂ ਅਸੀਂ ਹਰ ਇੱਕ ਧਰਮ ਦੇ ਹਰ ਇੱਕ ਨੁਮਾਇੰਦੇ ਨੂੰ ਅਸੀਂ ਬੁਲਾ ਕੇ ਇੱਥੇ ਸਨਮਾਨਿਤ ਕਰਦੇ ਹਾਂ। ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਹੈ, ਬਾਬਾ ਸਾਹਿਬ ਨੇ ਜਿਹੜੀਆਂ ਪੜ੍ਹਾਈ ਦੇ ਲਈ ਬੱਚਿਆਂ ਨੂੰ ਦੱਸਿਆ, ਸਾਨੂੰ ਦੱਸਿਆ ਸੀ ਵੀ ਬਾਬਾ ਸਾਹਿਬ ਦੇ ਬੱਚੇ ਹਾਂ, ਕਿ ਸਾਰਿਆਂ ਨੂੰ ਪੜ੍ਹ ਕੇ ਅੱਗੇ ਆਉਣਾ, ਕਲਮ ਚੱਕਣੀ ਹੈ, ਕਲਮ 'ਚ ਉਹ ਤਾਕਤ ਹੈ ਜੋ ਕਿ 47 'ਚ ਨਹੀਂ ਹੈਗੀ। ਤੋ ਇਹੀ ਮੈਸੇਜ ਦਿੰਦੇ ਹਾਂ ਅਸੀਂ ਸਾਰਿਆਂ ਨੂੰ। ਹਰ ਇੱਕ ਧਰਮ ਦੇ ਲੋਕ ਇੱਥੇ ਆਉਂਦੇ ਨੇ, ਹਰ ਇੱਕ ਸਮਾਜ ਦੇ ਸੰਤ ਇੱਥੇ ਆਉਂਦੇ ਨੇ, ਆ ਕੇ ਸਾਨੂੰ ਆਪਣਾ ਆਸ਼ੀਰਵਾਦ ਦੇ ਕੇ ਜਾਂਦੇ ਨੇ ਅਤੇ ਉਹ ਜੋਸ਼ ਭਰ ਕੇ ਜਾਂਦੇ ਨੇ ਕਿ ਅਸੀਂ ਅਗਲੇ ਸਾਲ ਦੁਬਾਰਾ ਡਬਲ ਤਾਕਤ ਤੋਂ ਇਸ ਸਮਾਰੋਹ ਨੂੰ ਫਿਰ ਆਯੋਜਿਤ ਕਰੀਏ, ਫਿਰ ਉਹੀ ਇੱਕ ਮੈਸੇਜ ਰੀਫਰੈਸ਼ ਕਰਕੇ ਸਾਰੇ ਸਮਾਜ ਦੇ ਵਿੱਚ ਲੈ ਕੇ ਆਈਏ। ਹਰ ਇੱਕ ਸਮਾਜ ਦੇ ਵਿੱਚ, ਸਮਾਜ ਭਾਵੇਂ ਉਹ ਹਿੰਦੂ ਹੋਵੇ, ਮੁਸਲਮ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਜੈਨੀ ਹੋਵੇ, ਸਾਰਿਆਂ ਨੂੰ ਇੱਕ ਸਟੱਡੀ ਲਈ ਪਹਿਲਾ ਕਦਮ ਵਧਾਉਣਾ ਚਾਹੀਦਾ ਅਤੇ ਉਹਦੇ ਵਾਸਤੇ ਸਾਡਾ ਵਾਲਮੀਕੀ ਸਮਾਜ ਜਿਹੜਾ ਕੀ ਹੈ ਪਹਿਲ ਕਰਦਾ ਅਤੇ ਹਰ ਇੱਕ ਸਮਾਜ ਨੂੰ ਇਹ ਪਹਿਲ ਕਰਨੀ ਚਾਹੀਦੀ ਹੈ। ਅਤੇ ਇਹੀ ਮੈਂ ਤੁਹਾਨੂੰ ਮੈਸੇਜ ਦੇਣਾ ਚਾਹੁੰਦਾ ਕਿ ਸਾਰੇ ਮਿਲ ਕੇ ਸਾਡੇ ਨਾਲ ਹੋਰ ਜੁੜੋ। ਜਿਹੜੀਆਂ ਸਮਾਜ ਦੇ ਵਿੱਚ ਕੁਰੀਤੀਆਂ ਨੇ ਗਲਤ, ਜਿੱਦਾਂ ਨਸ਼ੇ ਤੋਂ ਦੂਰ ਰਹਿਣਾ, ਜੂਏ ਤੋਂ ਦੂਰ ਰਹਿਣਾ, ਮਾਂ ਪਿਓ ਦੀ ਸੇਵਾ ਕਰਨੀ ਹੈ, ਇਹੀ ਜਿਹੜੀ ਸ਼ਿਕਸ਼ਾ ਹੈ ਹਰ ਇੱਕ ਬੱਚੇ ਨੂੰ ਗ੍ਰਹਿਣ ਕਰਨੀ ਚਾਹੀਦੀ ਹੈ ਅਤੇ ਆਪਾਂ ਆਪਣੀ ਜ਼ਿੰਦਗੀ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ, ਅੱਗੇ ਮੈਸੇਜ ਫੋਰਵਰਡ ਕਰਨਾ ਚਾਹੀਦਾ ਜੀ।
ਦੇਖਿਆ ਸੀ, ਗੱਲਬਾਤ ਕੀਤੀ ਗਈ ਹੈ ਕਮੇਟੀ ਮੈਂਬਰਾਂ ਦੇ ਨਾਲ, ਉਹਨਾਂ ਦੇ ਸਾਰੀਆਂ ਕਮੇਟੀਆਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਭਾਵੇਂ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜੋ ਅਲੱਗ-ਅਲੱਗ ਜਥੇਬੰਦੀਆਂ ਜੋ ਇਹ ਕੰਮ ਕਰ ਰਹੀਆਂ, ਉਹਨਾਂ ਨੂੰ ਅੱਜ ਜਲੰਧਰ ਦੇ ਰੈੱਡ ਕਰਾਸ ਭਵਨ ਦੇ ਵਿੱਚ ਸਨਮਾਨਿਤ ਕੀਤਾ ਗਿਆ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।